ਪਰਮਾਤਮਾ ਭਿਖਾਰੀ ਨਹੀਂ ਹੈ, God is not for sale. ਰੱਬ ਨੂੰ ਰਿਸ਼ਵਤ ਦਿੰਦੇ ਆ, 10 ਰੁਪਏ ਰਿਸ਼ਵਤ ਦੇ ਕੇ 10 ਲੱਖ ਮੰਗ ਲੈਂਦੇ ਆ। ਤੇ ਰੱਬ 10 ਰੁਪਈਆਂ ਦੇ ਪਿੱਛੇ ਬੈਠਾ ਤੁਹਾਡੇ? ਕਿਉਂ ਦੇ ਰਹੇ ਹੋ? ਉਹੀ ਤੁਸੀਂ ਜਾਨਵਰਾਂ ਨੂੰ ਰੋਟੀ ਖਵਾਓ। ਆਪਣੇ ਆਪਣੇ ਘਰ ਦੇ ਬਾਹਰ ਲਿਖ ਕੇ ਲਾਓ ਕਿ ਰੱਬ ਦੇ ਨਾਂ ਤੇ ਪੈਸੇ ਮੰਗ ਕੇ ਸ਼ਰਮਿੰਦਾ ਨਾ ਕਰੋ। ਲੇਕਿਨ ਕਿਸੇ ਵੀ ਬੰਦੇ ਨੇ ਮੇਰਾ ਸਾਥ ਨਹੀਂ ਦਿੱਤਾ।
ਸ਼ੁਰੂਆਤ ਕਰਦੇ ਹਾਂ ਇਸ ਤਸਵੀਰ ਤੋਂ ਜਿਹੜੀ ਬੜੀ ਅਜੀਬ ਜਿਹੀ ਲੱਗ ਰਹੀ ਹੈ। ਜਦੋਂ ਤੁਸੀਂ ਸ਼ਹਿਰ ਦੇ ਵਿੱਚ ਨਿਕਲਦੇ ਹੋ ਤੇ ਆਪਣੀ ਤਸਵੀਰ ਦੇ ਉੱਤੇ ਹੀ ਤੁਸੀਂ ਹਾਰ ਪਾ ਦਿੱਤਾ ਹੈ। ਕੀ ਗੱਲ, ਇਸ ਤਰ੍ਹਾਂ ਦੀ ਨੌਬਤ ਕਿਉਂ ਆਈ ਹੈ?
ਸਰਕਾਰ ਨੂੰ ਕਿਹਾ, ਸਰਕਾਰ ਵੀ ਨਹੀਂ ਸੁਣਦੀ। ਕਿਸਾਨਾਂ ਨੂੰ ਕਿਹਾ ਮੈਂ ਸਤਲੁਜ ਤੇ ਜਾ ਕੇ ਕਿ ਮੇਰਾ ਸਾਥ ਦੇਵੋ, ਮੈਂ ਤੁਹਾਡਾ ਸਾਥ ਦੇਵਾਂਗਾ। ਕਹਿੰਦੇ, ਨਹੀਂ ਜੀ, ਤੁਹਾਡਾ ਮੈਟਰ ਵੱਖਰਾ ਹੈ, ਸਾਡਾ ਮੈਟਰ ਵੱਖਰਾ ਹੈ। ਅਸੀਂ ਰੱਬ ਦੀ ਇੱਜ਼ਤ ਨਹੀਂ ਬਚਾਉਣੀ, ਅਸੀਂ ਆਪਣੀ ਇੱਜ਼ਤ ਬਚਾਉਣੀ ਹੈ। ਇਸ ਕਰਕੇ ਆਪਣੀ ਫੋਟੋ ਤੇ ਮੈਨੂੰ ਹਾਰ ਚੜਾਉਣਾ ਪਿਆ ਕਿ ਮੇਰਾ ਕਿਸੇ ਨੇ ਸਾਥ ਨਹੀਂ ਦਿੱਤਾ। ਬਾਬਾ ਜੀ, ਸਾਡਾ ਜੀਵਨ ਜਿਹੜਾ ਹੈ, ਉਹ ਇਹਦੇ ਕਰਕੇ ਨਹੀਂ ਮਿਲਿਆ ਕਿ ਅਸੀਂ ਇੱਥੇ ਥੱਲੇ ਆਈਏ, ਧਰਤੀ ਤੇ ਪੈਸਾ ਇਕੱਠਾ ਕਰੀਏ ਤੇ ਖਾਈਏ ਤੇ ਸੋ ਜਾਈਏ। ਉਹ ਪੈਸੇ, ਜਿਹੜਾ ਬੰਦਾ ਪੈਸੇ ਇਕੱਠੇ ਕਰਦਾ, ਉਹ ਮੈਂ ਜੁੱਤੀਆਂ ਥੱਲੇ ਰੱਖਦਾ।
ਬੂਟਾਂ ਦੇ ਅੰਦਰ ਤੁਸੀਂ ਪੈਸੇ ਨੂੰ ਰੱਖੇ ਰੱਖਦੇ ਹੋ ਅਕਸਰ।
ਆ ਜਾਓ ਜੀ ਬਾਹਰ, ਦੇਖੋ ਜੀ ਕਿੰਨੇ ਪੈਸੇ ਆ।
ਤੇ ਕੀ ਲੋੜ ਹੈ ਮਤਲਬ ਇਸ ਤਰ੍ਹਾਂ ਦੀ? ਇਸ ਨੂੰ ਤਾਂ ਪੂਜਿਆ ਜਾਂਦਾ ਹੈ, ਲక్ష్ਮੀ ਕਿਹਾ ਜਾਂਦਾ ਹੈ।
ਨਾ ਨਾ, ਇਹ ਗਾਂਧੀ ਜੀ ਨੇ, ਮਰ ਚੁੱਕੇ ਨੇ। ਆਹ ਦੇਖੋ, ਇਹ ਉੱਪਰ ਇਹਨਾਂ ਦੀ ਹਾਜ਼ਰੀ ਨਹੀਂ ਲੱਗੀ ਅਜੇ ਤੱਕ। ਇਹਨਾਂ ਦੀ ਹਾਜ਼ਰੀ ਲਵਾਉਣੀ ਹੈ ਤੇ ਇਹ ਨੋਟ ਬੰਦ ਕਰਾ ਕੇ ਇਹ ਨੋਟ ਚਾਲੂ ਕਰਾਉਣੇ ਆ।
ਰਾਸ਼ਟਰਪਿਤਾ ਨੇ ਉਹ ਸਰ।
ਰਾਸ਼ਟਰਪਿਤਾ ਤੇ ਸਾਡੇ ਪਿਤਾ ਕਿੱਥੇ ਗਏ, ਜਿਨ੍ਹਾਂ ਨੇ ਪੂਰਾ ਪੂਰਾ ਪਰਿਵਾਰ ਵਾਰਿਆ? ਰਾਸ਼ਟਰਪਿਤਾ ਸਾਡੇ
ਰਾਸ਼ਟਰਪਿਤਾ ਚਲੇ ਗਏ ਨੇ ਇਸ ਦੁਨੀਆ ਤੋਂ, ਤੇ ਉਹਨਾਂ ਦੀ ਫੋਟੋ ਜਿਹੜਾ ਨੋਟਾਂ ਤੇ ਨਹੀਂ ਛਪਣੀ
ਬਾਬਾ ਜੀ, ਰਾਸ਼ਟਰਪਿਤਾ ਆਏ ਨੇ। ਅਗਰ ਉਹ ਰਾਸ਼ਟਰਪਿਤਾ ਹੁੰਦੇ ਤੇ ਫਿਰ ਹਿੰਦੁਸਤਾਨ ਨੂੰ ਪਾਕਿਸਤਾਨ ਕਿਉਂ ਬਣਾ ਕੇ ਗਏ? ਸਾਡੇ ਬਾਬਾ ਜੀ ਨੇ ਤਾਂ ਪਾਕਿਸਤਾਨ ਨਹੀਂ ਬਣਾਇਆ। ਸਾਡੇ ਬਾਬਾ ਜੀ ਨੇ ਪੂਰਾ ਪਰਿਵਾਰ ਵਾਰਿਆ, ਉਹ ਰਾਸ਼ਟਰਪਿਤਾ ਨਹੀਂ ਨੇ?
ਸਾਡੇ ਗੁਰੂ ਨੇ ਤਾਂ ਜੋੜਨ ਦੀ ਗੱਲ ਆਖੀ ਸੀ।
ਤੇ ਇਹ ਫਿਰ ਤੋੜਨ ਦੀ ਗੱਲ ਕਰ ਰਹੇ ਆ। ਇਹ ਹੈ ਰਾਸ਼ਟਰਪਿਤਾ।
ਯਾਨੀ ਕਿ ਜਿਸ ਨੋਟ ਤੇ ਮਹਾਤਮਾ ਗਾਂਧੀ ਦੀ ਤਸਵੀਰ ਉਸ ਨੂੰ ਤੁਸੀਂ।
ਇਹਨਾਂ ਨੂੰ ਅਸੀਂ ਮੱਥੇ ਲਾਉਂਦੇ ਆ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਇੱਕ ਆਟੋ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਅੰਮ੍ਰਿਤਪਾਲ ਸਿੰਘ ਖਾਲਸਾ ਲੁਧਿਆਣਾ ਵਾਲੇ, ਇਹਨਾਂ ਨੇ ਆਪਣੀ ਤਸਵੀਰ ਦੇ ਉੱਤੇ ਜਿਹੜਾ ਹੈ ਹਾਰ ਪਾਇਆ ਹੈ। ਹਾਲਾਂਕਿ ਜੋ ਹੈ ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਹੁੰਦੀਆਂ ਨੇ, ਇਹ ਉਹਨਾਂ ਲੋਕਾਂ ਦੀਆਂ ਹੁੰਦੀਆਂ ਨੇ ਜਿਹੜੇ ਸਵਰਗ ਸਿਧਾਰ ਜਾਂਦੇ ਨੇ, ਇਸ ਦੁਨੀਆ ਨੂੰ ਛੱਡ ਜਾਂਦੇ ਨੇ, ਤਾਂ ਉਹਨਾਂ ਦੀ ਤਸਵੀਰਾਂ ਤੇ ਹਾਰ ਪਾਏ ਜਾਂਦੇ ਨੇ। ਲੇਕਿਨ ਇਹਨਾਂ ਨੇ ਆਪਣੇ ਆਟੋ ਦੇ ਉੱਤੇ ਹੀ ਇੱਕ ਜਿਹੜਾ ਪੋਸਟਰ ਲਗਾਇਆ, ਇਸ ਵਿੱਚ ਜੋ ਹੈ ਹਾਰ ਖੁਦ ਹੀ ਇਹਨਾਂ ਨੇ ਪਹਿਲਾਂ ਹੀ ਪਾ ਦਿੱਤਾ ਹੈ। ਇੱਧਰ ਵੀ ਤਸਵੀਰ ਤੁਹਾਨੂੰ ਦਿਖਾ ਦਈਏ ਕਿ ਇਸ ਆਟੋ ਦੇ ਉੱਤੇ ਇੱਕ ਝੰਡਾ ਆਪਣਾ ਰਾਸ਼ਟਰ ਧਵਜ ਜਿਹੜਾ ਲੱਗਿਆ ਭਾਰਤ ਦਾ, ਉਹ ਸਭ ਤੋਂ ਇਹ ਵੱਡੇ ਡੰਡੇ ਦੇ ਉੱਤੇ ਜਿਹੜਾ ਇਹਨਾਂ ਵੱਲੋਂ ਲਗਾਇਆ ਗਿਆ। ਤੇ ਇੱਧਰ ਜਿਹੜਾ ਇੱਕ ਸਲੋਗਨ ਵੀ ਇਹਨਾਂ ਵੱਲੋਂ ਲਿਖਿਆ ਗਿਆ ਹੈ ਕਿ भगवान के नाम पर पैसा देना बंद करें, जानवरों को खाना देना शुरू करें और बीमारी से बचें, जय माता दी। ਇਹ ਤਸਵੀਰ ਹੈ ਇਸ ਆਟੋ ਦੀ। ਵੀਰ ਦਾ ਨਾਮ ਤੁਹਾਨੂੰ ਦੱਸ ਹੀ ਦਿੱਤਾ ਹੈ, ਅੰਮ੍ਰਿਤਪਾਲ ਸਿੰਘ ਖਾਲਸਾ ਨੇ। ਉਹ ਸਾਡੇ ਨਾਲ ਨੇ ਇਸ ਟਾਈਮ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਉਂ ਜਿਹੜਾ ਇਸ ਤਰ੍ਹਾਂ ਦੀ ਤਸਵੀਰ ਜਿਹੜੀ ਹੈ ਲਗਾਈ ਗਈ ਹੈ। ਪਹਿਲਾਂ ਤੇ ਸਵਾਗਤ ਹੈ ਜੀ ਤੁਹਾਡਾ ਸੁਰਖਾਬ ਤੇ ਰਹਿਮਤ ਟੀਵੀ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਰੂਆਤ ਕਰਦੇ ਹਾਂ ਇਸ ਤਸਵੀਰ ਤੋਂ ਜਿਹੜੀ ਬੜੀ ਅਜੀਬ ਜਿਹੀ ਲੱਗ ਰਹੀ ਹੈ। ਜਦੋਂ ਤੁਸੀਂ ਸ਼ਹਿਰ ਦੇ ਵਿੱਚ ਨਿਕਲਦੇ ਹੋ ਤੇ ਆਪਣੀ ਤਸਵੀਰ ਦੇ ਉੱਤੇ ਹੀ ਤੁਸੀਂ ਹਾਰ ਪਾ ਦਿੱਤਾ ਹੈ। ਕੀ ਗੱਲ, ਇਸ ਤਰ੍ਹਾਂ ਦੀ ਨੌਬਤ ਕਿਉਂ ਆਈ ਹੈ?
ਇਸ ਤਰ੍ਹਾਂ ਦੀ ਨੌਬਤ ਇਸ ਕਰਕੇ ਆਈ ਹੈ ਜੀ ਕਿ ਮੈਂ 5 ਸਾਲ ਆਟੋ ਫ੍ਰੀ ਚਲਾਇਆ ਜੀ, ਲੋਕਾਂ ਨੂੰ ਸਮਝਾਉਣ ਵਾਸਤੇ ਕਿ ਪਰਮਾਤਮਾ ਭਿਖਾਰੀ ਨਹੀਂ ਹੈ, God is not for sale.
ਆਪਣੇ ਆਪਣੇ ਘਰ ਦੇ ਬਾਹਰ ਲਿਖ ਕੇ ਲਾਓ ਕਿ ਰੱਬ ਦੇ ਨਾਂ ਤੇ ਪੈਸੇ ਮੰਗ ਕੇ ਸ਼ਰਮਿੰਦਾ ਨਾ ਕਰੋ। ਲੇਕਿਨ ਕਿਸੇ ਵੀ ਬੰਦੇ ਨੇ ਮੇਰਾ ਸਾਥ ਨਹੀਂ ਦਿੱਤਾ। ਸਰਕਾਰ ਨੂੰ ਕਿਹਾ, ਸਰਕਾਰ ਵੀ ਨਹੀਂ ਸੁਣਦੀ। ਕਿਸਾਨਾਂ ਨੂੰ ਕਿਹਾ ਮੈਂ ਸਤਲੁਜ ਤੇ ਜਾ ਕੇ ਕਿ ਮੇਰਾ ਸਾਥ ਦੇਵੋ, ਮੈਂ ਤੁਹਾਡਾ ਸਾਥ ਦੇਵਾਂਗਾ। ਕਹਿੰਦੇ ਨਹੀਂ ਜੀ, ਤੁਹਾਡਾ ਮੈਟਰ ਵੱਖਰਾ ਹੈ, ਸਾਡਾ ਮੈਟਰ ਵੱਖਰਾ ਹੈ। ਅਸੀਂ ਰੱਬ ਦੀ ਇੱਜ਼ਤ ਨਹੀਂ ਬਚਾਉਣੀ, ਅਸੀਂ ਆਪਣੀ ਇੱਜ਼ਤ ਬਚਾਉਣੀ ਹੈ। ਇਸ ਕਰਕੇ ਆਪਣੀ ਫੋਟੋ ਤੇ ਮੈਨੂੰ ਹਾਰ ਚੜਾਉਣਾ ਪਿਆ ਕਿ ਮੇਰਾ ਕਿਸੇ ਨੇ ਸਾਥ ਨਹੀਂ ਦਿੱਤਾ, ਨਾ ਹਿੰਦੂ ਨੇ, ਨਾ ਮੁਸਲਮਾਨ ਨੇ, ਨਾ ਸਿੱਖ ਨੇ, ਨਾ ਈਸਾਈ ਨੇ।
ਤੁਸੀਂ ਫ੍ਰੀ ਕਹਿੰਦੇ 5 ਸਾਲ ਤੱਕ ਫ੍ਰੀ ਆਟੋ ਚਲਾਇਆ, ਤੇ ਘਰ-ਬਾਰ ਕਿੱਦਾਂ ਚੱਲਦਾ ਸੀ? ਕੌਣ ਕੌਣ ਸੀ ਪਰਿਵਾਰ ਵਿੱਚ, ਕੌਣ ਹੈਗਾ?
ਉਸ ਟਾਈਮ ਮੇਰੇ ਦੋ ਬੇਟੇ ਸੀ, ਵਾਈਫ ਸੀ, ਮਦਰ ਸੀ, ਮੇਰੀ ਬੇਟੀ ਸੀ, ਸਾਰੇ ਸੀਗੇ। ਮੈਂ ਹੀ ਇਕੱਲਾ ਕਮਾਉਣ ਵਾਲਾ, ਹੋਰ ਕੋਈ ਨਹੀਂ ਸੀ। ਬੋਰੀਆਂ ਢੋਂਦਾ ਸੀ, ਬੋਰੀਆਂ ਢੋ ਕੇ ਸੇਵਾ ਵੀ ਕਰਦਾ ਸੀ, ਨਾਲੇ ਗੇੜੇ ਵੀ ਲਾਉਂਦਾ ਸੀ, ਨਾਲੇ ਕੰਮ ਵੀ ਕਰਦਾ ਸੀ, ਨਾਲੇ ਸੇਵਾ ਵੀ ਕਰਦਾ ਸੀ।
ਕਿਸ ਤਰ੍ਹਾਂ ਮਤਲਬ ਲੋਕਾਂ ਨੂੰ ਤੁਸੀਂ ਲੈ ਕੇ ਜਾਂਦੇ ਸੀ ਫ੍ਰੀ, ਤੁਸੀਂ ਦੱਸ ਅੱਛਾ।
ਪਿੱਛੇ ਸੀਟਾਂ ਲਾਈਆਂ ਹੋਈਆਂ ਸੀ ਜੀ। ਪਿੱਛੇ ਸੀਟਾਂ ਲਾਈਆਂ ਹੋਈਆਂ ਸੀਗੀਆਂ, ਸੀਟਾਂ ਦੇ ਵਿੱਚ ਬਹਾ ਕੇ ਤੇ ਜਿਹੜੇ ਜਿੱਥੇ ਉਤਰਨਾ ਹੁੰਦਾ ਸੀ, ਉਹ ਬੈਲ ਵਜਾ ਦਿੰਦੇ ਸੀਗੇ, ਉਹਨਾਂ ਨੂੰ ਲਾਹ ਦਿੰਦਾ ਸੀਗਾ ਤੇ ਚਲਾ ਜਾਂਦਾ ਸੀ ਅੱਗੇ। ਮੈਂ ਜਲੰਧਰ, ਫਿਰੋਜ਼ਪੁਰ, ਜਲਾਲਾਬਾਦ, ਮੋਗਾ, ਆਪਣਾ ਤੁਹਾਡਾ ਇੱਧਰ ਰਾਜਪੁਰੇ, ਸਾਰੇ ਪਾਸੇ ਗਿਆ। ਸਾਰੇ ਪਾਸੇ ਮੈਂ ਲੋਕਾਂ ਨੂੰ ਇੱਕੋ ਹੀ ਸੰਦੇਸ਼ਾ ਦਿੱਤਾ ਹੈ ਕਿ God is not for sale, ਰੱਬ ਨੂੰ ਪੈਸੇ ਦੇਣੇ ਬੰਦ ਕਰੋ। ਅਮਰੀਕਾ ਦਾ ਰਾਸ਼ਟਰਪਤੀ ਸਵੇਰੇ ਉੱਠ ਕੇ ਰੱਬ ਕੋਲੋਂ ਭੀਖ ਮੰਗਦਾ, ਫਿਰ ਅਸੀਂ ਕਿਉਂ ਰੱਬ ਨੂੰ ਪੈਸੇ ਦੇ ਰਹੇ ਹਾਂ?
ਨਹੀਂ, ਕਿਹੜਾ ਪੈਸੇ ਜਿਹੜਾ ਮੱਥਾ ਟੇਕਦੇ ਹੋ ਤੁਸੀਂ, ਉਸ ਨੂੰ ਕਹਿ ਰਹੇ ਹੋ ਕਿ ਪੈਸਾ ਦਿੰਦੇ ਨੇ?
ਰੱਬ ਨੂੰ ਰਿਸ਼ਵਤ ਦਿੰਦੇ ਆ, 10 ਰੁਪਏ ਰਿਸ਼ਵਤ ਦੇ ਕੇ 10 ਲੱਖ ਮੰਗ ਲੈਂਦੇ ਆ। ਤੇ ਰੱਬ 10 ਰੁਪਈਆਂ ਦੇ ਪਿੱਛੇ ਬੈਠਾ ਤੁਹਾਡੇ? ਕਿਉਂ ਦੇ ਰਹੇ ਹੋ? ਉਹੀ ਤੁਸੀਂ ਜਾਨਵਰਾਂ ਨੂੰ ਰੋਟੀ ਖਵਾਓ। ਬਾਬਾ ਜੀ, ਸਾਡਾ ਜੀਵਨ ਜਿਹੜਾ ਹੈ, ਉਹ ਇਹਦੇ ਕਰਕੇ ਨਹੀਂ ਮਿਲਿਆ ਕਿ ਅਸੀਂ ਇੱਥੇ ਥੱਲੇ ਆਈਏ, ਧਰਤੀ ਤੇ ਪੈਸਾ ਇਕੱਠਾ ਕਰੀਏ ਤੇ ਖਾਈਏ ਤੇ ਸੋ ਜਾਈਏ। ਉਹ ਪੈਸੇ, ਜਿਹੜਾ ਬੰਦਾ ਪੈਸੇ ਇਕੱਠੇ ਕਰਦਾ, ਉਹ ਮੈਂ ਜੁੱਤਿਆਂ ਥੱਲੇ ਰੱਖਦਾ ਅੰਦਰ।
ਤੁਸੀਂ ਕਹਿ ਰਹੇ ਹੋ ਕਿ ਬੂਟਾਂ ਦੇ ਅੰਦਰ ਤੁਸੀਂ ਪੈਸੇ ਨੂੰ ਰੱਖਦੇ ਹੋ ਅਕਸਰ।
ਆ ਜਾਓ ਜੀ ਬਾਹਰ, ਦੇਖੋ ਜੀ ਕਿੰਨੇ ਪੈਸੇ ਆ।
ਤੇ ਕੀ ਲੋੜ ਹੈ ਮਤਲਬ ਇਸ ਤਰ੍ਹਾਂ ਦੀ? ਇਸ ਨੂੰ ਤਾਂ ਪੂਜਿਆ ਜਾਂਦਾ ਹੈ, ਲక్ష్ਮੀ ਕਿਹਾ ਜਾਂਦਾ ਹੈ।
ਨਾ ਨਾ, ਇਹ ਗਾਂਧੀ ਜੀ ਨੇ, ਮਰ ਚੁੱਕੇ ਨੇ। ਆਹ ਦੇਖੋ, ਇਹ ਉੱਪਰ ਇਹਨਾਂ ਦੀ ਹਾਜ਼ਰੀ ਨਹੀਂ ਲੱਗੀ ਅਜੇ ਤੱਕ। ਇਹਨਾਂ ਦੀ ਹਾਜ਼ਰੀ ਲਵਾਉਣੀ ਹੈ ਤੇ ਇਹ ਨੋਟ ਬੰਦ ਕਰਾ ਕੇ ਇਹ ਨੋਟ ਚਾਲੂ ਕਰਾਉਣੇ ਆ।
ਰਾਸ਼ਟਰਪਿਤਾ ਨੇ ਉਹ ਸਰ।
ਰਾਸ਼ਟਰਪਿਤਾ, ਫਿਰ ਸਾਡੇ ਪਿਤਾ ਕਿੱਥੇ ਗਏ, ਜਿਨ੍ਹਾਂ ਨੇ ਪੂਰਾ ਪੂਰਾ ਪਰਿਵਾਰ ਵਾਰਿਆ? ਰਾਸ਼ਟਰਪਿਤਾ ਨੇ ਕੀ ਵਾਰਿਆ? ਚਲੇ ਗਏ ਨਾ। ਜੋ ਚਲਾ ਗਿਆ, ਉਹਨੂੰ ਕਿਉਂ ਆਪਣਾ ਯਾਦ ਕਰ ਰਹੇ ਹੋ? ਜੋ ਚਲਾ ਗਿਆ, ਬੀਤ ਗਿਆ, ਬੀਤ ਗਿਆ। ਰਾਤ ਗਈ, ਬਾਤ ਗਈ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਕਿ ਅਗਰ ਜੇਕਰ ਰਾਸ਼ਟਰਪਿਤਾ ਚਲੇ ਗਏ ਨੇ ਇਸ ਦੁਨੀਆ ਤੋਂ, ਤਾਂ ਉਹਨਾਂ ਦੀ ਫੋਟੋ ਜਿਹੜਾ ਨੋਟਾਂ ਤੇ ਨਹੀਂ ਛਪਣੀ
ਰਾਸ਼ਟਰਪਿਤਾ ਸਾਡੇ ਰਾਸ਼ਟਰਪਿਤਾ ਆਏ ਨੇ। ਅਗਰ ਉਹ ਰਾਸ਼ਟਰਪਿਤਾ ਹੁੰਦੇ ਤੇ ਫਿਰ ਹਿੰਦੁਸਤਾਨ ਨੂੰ ਪਾਕਿਸਤਾਨ ਕਿਉਂ ਬਣਾ ਕੇ ਗਏ? ਸਾਡੇ ਬਾਬਾ ਜੀ ਨੇ ਤਾਂ ਪਾਕਿਸਤਾਨ ਨਹੀਂ ਬਣਾਇਆ। ਸਾਡੇ ਬਾਬਾ ਜੀ ਨੇ ਪੂਰਾ ਪਰਿਵਾਰ ਵਾਰਿਆ, ਉਹ ਰਾਸ਼ਟਰਪਿਤਾ ਨਹੀਂ ਨੇ?
ਸਾਡੇ ਗੁਰੂ ਨੇ ਤਾਂ ਜੋੜਨ ਦੀ ਗੱਲ ਆਖੀ ਸੀ।
ਤੇ ਇਹ ਫਿਰ ਤੋੜਨ ਦੀ ਗੱਲ ਕਰ ਰਹੇ ਆ। ਇਹ ਹੈ ਰਾਸ਼ਟਰਪਿਤਾ।
ਯਾਨੀ ਕਿ ਜਿਸ ਨੋਟ ਤੇ ਮਹਾਤਮਾ ਗਾਂਧੀ ਦੀ ਤਸਵੀਰ ਉਸ ਨੂੰ ਤੁਸੀਂ ਮੰਨਦੇ ਹੋ ਕਿ ਕਰੰਸੀ 'ਚ ਆਪਣੀ ਦੇਸ਼ ਦੀ?
ਇਹਨਾਂ ਨੂੰ ਅਸੀਂ ਮੱਥੇ ਲਾਉਂਦੇ ਆ।
ਕਿਹੜੀ ਵਾਲੀ?
ਇਸ ਨੂੰ ਮੰਨਦੇ ਹੋ?
ਹਾਂ, ਇਹ ਕਰੰਸੀ ਹੈ ਸਾਡੇ ਇੰਡੀਆ ਦੀ। ਇਹ ਜਿਹੜਾ ਸੰਵਿਧਾਨ ਹੈ, ਇਹ ਹੈ ਸਾਡਾ ਸੰਵਿਧਾਨ।
ਅੱਛਾ, ਜਿੱਥੇ ਗਾਂਧੀ ਦੀ ਤਸਵੀਰ ਲੱਗੀ ਉਸ
ਉਹ ਨਹੀਂ, ਉਹ ਸੰਵਿਧਾਨ ਨਹੀਂ ਹੈ, ਉਹ ਪਾਰਟੀ ਬਾਜੀ ਹੈ।
ਉਹ ਲਕਸ਼ਮੀ ਵੀ ਨਹੀਂ ਮੰਨਦੇ ਤੁਸੀਂ?
ਨਹੀਂ, ਉਹ ਲਕਸ਼ਮੀ ਕਿੱਥੇ ਹੈ?
ਲੋਕ ਤਾਂ ਪੂਜਾ ਕਰਦੇ ਨੇ।
ਨਹੀਂ ਜੀ, ਲਕਸ਼ਮੀ ਸਾਡੀਆਂ ਧੀਆਂ ਹੁੰਦੀਆਂ।
ਜੁੱਤੀਆਂ ਦੇ ਅੰਦਰ ਰੱਖੀ ਮਾਇਆ ਜਿਸ
ਦੇਖੋ ਜੀ, ਲਕਸ਼ਮੀ ਸਾਡੀਆਂ ਧੀਆਂ ਹੁੰਦੀਆਂ, ਸਾਡੀਆਂ ਚਾਚੀਆਂ ਹੁੰਦੀਆਂ, ਤਾਈਆਂ ਹੁੰਦੀਆਂ, ਮਾਵਾਂ ਹੁੰਦੀਆਂ ਨੇ। ਇਸੇ ਕਰਕੇ ਬਾਬਾ ਜੀ ਨੇ ਕਿਹਾ ਸੀ, 1.25 ਲੱਖ ਸੇ ਇੱਕ ਲੜਾਊਂ, ਤਬ ਗੁਰੂ ਗੋਬਿੰਦ ਸਿੰਘ ਨਾਮ ਕਹਾਊਂ। ਤੇ 1.25 ਲੱਖ ਨੂੰ ਮਾਰਨ ਵਾਲੀ ਸਿਰਫ ਇੱਕ ਜਨਾਨੀ ਹੈ, ਬੰਦਾ ਨਹੀਂ ਹੈ। ਬੰਦਾ ਕੋਈ ਨਹੀਂ ਮਾਰ ਸਕਦਾ। ਇਹ ਦੇਖੋ ਜੀ, 1.25 ਲੱਖ ਨੂੰ ਮਾਰਨ ਵਾਲੀ।
ਬਿਲਕੁਲ, ਅੱਛਾ।
ਇਹ 1.25 ਲੱਖ ਨੂੰ ਮਾਰ ਵੀ ਸਕਦੀ ਹੈ ਤੇ 1.25 ਲੱਖ ਨੂੰ ਪੈਦਾ ਵੀ ਕਰ ਸਕਦੀ ਹੈ। ਇਹ ਮੇਰੀ ਧੀ ਹੈ 10 ਸਾਲ ਦੀ। ਮੇਰੀ ਜਨਾਨੀ ਵੀ ਸੀ, ਮੇਰੀ ਮਾਂ ਵੀ ਸੀ, ਜਿਹਨੇ ਮੈਨੂੰ ਅੰਮ੍ਰਿਤਪਾਲ ਸਿੰਘ ਖਾਲਸੇ ਨੂੰ ਪੈਦਾ ਕੀਤਾ।
ਤੁਸੀਂ ਖਾਲਸਾ ਆਪਣੇ ਨਾਂ ਦੇ ਪਿੱਛੇ ਲਗਾਇਆ। ਖਾਲਸਾ ਹੀ ਰੰਗ ਤੇ ਤੁਹਾਡੇ ਆਟੋ ਤੇ ਨਹੀਂ ਨਜ਼ਰ ਆ ਰਿਹਾ, ਤੁਹਾਡੇ ਉੱਤੇ ਨਜ਼ਰ ਆ ਰਿਹਾ। ਇੱਕ ਰਾਸ਼ਟਰ ਦਾ ਝੰਡਾ ਜਿਹੜਾ ਹੈ,
ਮੈਂ 5 ਸਾਲ ਖਾਲਸੇ ਦਾ ਝੰਡਾ ਹੀ ਲਾਇਆ ਸੀ। ਕੋਈ ਖਾਲਸੇ ਵਾਲਾ ਮੇਰੇ ਕੋਲ ਨਹੀਂ ਆਇਆ। ਮੈਨੂੰ ਲੋਕੀ ਪਾਗਲ ਕਹਿੰਦੇ ਆ, ਕਹਿੰਦੇ ਨਸ਼ੇੜੀ ਹੈ। ਮੈਂ ਨਸ਼ੇੜੀ ਨਹੀਂ ਹਾਂ, ਨਾ ਮੈਂ ਪਾਗਲ ਹਾਂ। ਮੈਂ 5 ਸਾਲ ਖਾਲਸੇ ਦਾ ਝੰਡਾ ਲਾਇਆ, ਕਿੱਥੇ ਗਿਆ ਖਾਲਸਾ? ਮੇਰੇ ਕੋਲ ਆਇਆ ਨਹੀਂ। ਇਹ ਨੀਲੀ ਗੱਡੀ ਹੈ, ਇਹ ਨੀਲਾ ਬੋਰਡ ਲੱਗਾ ਹੋਇਆ, ਮੇਰੇ ਘਰ ਝੰਡਾ ਲੱਗਾ ਨੀਲਾ। ਇਹ ਇੰਡੀਆ ਹੈ, ਇਹ ਦੇਖੋ ਖਾਲਸਾ ਰਿਹਾ। ਇਹ ਖਾਲਸਾ ਨਜ਼ਰ ਨਹੀਂ ਆਉਂਦਾ ਸਾਨੂੰ?
ਅੱਛਾ, ਖਾਲਸੇ ਦਾ ਰੰਗ ਨਜ਼ਰ ਆ ਰਿਹਾ ਸੀ।
ਇਹ ਪੂਰਾ ਚੱਕਰ ਜਿਹੜਾ ਬ੍ਰਹਮਾਂਡ ਦਾ ਹੈ ਨਾ, ਇਹ ਖਾਲਸੇ ਦਾ ਹੈ। ਸਾਡੀ ਬਾਹਰਲੀ ਕੰਟਰੀਆਂ 'ਚ ਵੀ ਗੁਰੂ ਗੋਬਿੰਦ ਸਿੰਘ ਨੂੰ ਲੋਕੀ ਸਲਾਮ ਠੋਕਦੇ ਆ। ਗਾਂਧੀ ਜੀ ਨੂੰ ਕੋਈ ਨਹੀਂ ਪੁੱਛਦਾ, ਗੁਰੂ ਗੋਬਿੰਦ ਸਿੰਘ ਜੀ ਨੂੰ ਸਾਰੇ ਪੁੱਛਦੇ ਆ।
ਤੁਸੀਂ ਦੱਸ ਰਹੇ ਸੀ ਕਿ ਕਿਸੇ ਗੁਰੂ ਘਰ ਦੇ ਬਾਹਰ ਜਦੋਂ ਝੰਡਾ ਤੁਸੀਂ ਲਗਾਇਆ ਸੀ ਨਿਸ਼ਾਨ ਸਾਹਿਬ ਦਾ ਤੇ ਨਾਲ ਰਾਸ਼ਟਰ ਧਵਜ ਲਗਾਇਆ ਸੀ।
ਸਾਨੂੰ ਜਿਹੜੇ ਆਪਣਾ ਖਾਲਸੇ ਦੀ ਫੌਜ ਹੈ, ਉਹਨਾਂ ਨੇ ਸਾਨੂੰ ਦੋ ਵਾਰੀ ਡੰਡੇ ਮਾਰੇ ਤੇ ਤਿੰਨ ਘਸੁੰਨ ਮਾਰੇ ਮੂੰਹ ਤੇ, ਤਿੰਨ ਲੱਤਾਂ ਮਾਰੀਆਂ। ਇਹ ਮੇਰੀ ਗਿਣਤੀ ਨੇ।
ਵਜ੍ਹਾ ਕੀ ਹੈ?
ਵਜ੍ਹਾ ਇਹ ਸੀ, ਕਹਿੰਦੇ ਕਿ ਖਾਲਸੇ ਦੇ ਝੰਡੇ ਦੇ ਵਿੱਚ ਤੁਸੀਂ ਇੰਡੀਆ ਦਾ ਝੰਡਾ ਨਹੀਂ ਲਾ ਸਕਦੇ। ਇਹ ਬਾਬਾ ਜੀ ਨੇ, ਮੈਨੂੰ ਇਹ ਦੱਸੋ ਕਿ ਬਾਬਾ ਜੀ ਨੇ ਜਿਹੜਾ ਪਰਿਵਾਰ ਵਾਰਿਆ ਸੀ, ਇੰਡੀਆ ਉੱਪਰ ਵਾਰਿਆ ਸੀ ਕਿ ਕੈਨੇਡਾ ਉੱਪਰ ਵਾਰਿਆ ਸੀ? ਇੰਡੀਆ ਉੱਪਰ ਵਾਰਿਆ ਸੀ। ਤਾਂ ਅਸੀਂ ਇੰਡੀਆ ਦਾ ਝੰਡਾ ਕਿਉਂ ਨਹੀਂ ਲਾ ਸਕਦੇ? ਇਸ ਕਰਕੇ ਅਸੀਂ ਖਾਲਸਿਆਂ ਦਾ ਝੰਡਾ ਉਤਾਰ ਕੇ ਇੰਡੀਆ ਦਾ ਝੰਡਾ ਲਾ ਦਿੱਤਾ ਹੈ ਤੇ ਸਾਡੇ ਨਾਲ ਕੋਈ ਲੜਾਈ ਝਗੜਾ ਨਾ ਕਰੇ। ਅਸੀਂ ਇੰਡੀਆ 'ਚ ਰਹਿ ਰਹੇ ਹਾਂ ਔਰ ਇੰਡੀਆ ਦਾ ਖਾ ਰਹੇ ਹਾਂ। ਜਿਸ ਥਾਲੀ 'ਚ ਅਸੀਂ ਰੋਟੀ ਖਾਵਾਂਗੇ, ਉਹਦੇ 'ਚ ਕਦੇ ਛੇਦ ਨਹੀਂ ਕਰਾਂਗੇ। ਮੈਂ ਅੱਲਾ ਨੂੰ ਅਜ਼ਾਨ ਦਿੱਤੀ ਸੀ, ਇਹ ਮਸਜਿਦ ਤਾਂ ਬਣੀ ਆ ਕੇ ਇੱਥੇ। ਅੱਜ ਜਿਸ ਧਰਤੀ ਤੇ ਖੜਾ, ਇਹ ਮੇਰੇ ਕਰਕੇ ਇਹ ਧਰਤੀ ਬਣੀ ਹੈ। ਇੱਥੇ ਖੇਤ ਸੀਗੇ।
ਤੁਸੀਂ ਸਭ ਧਰਮਾਂ ਦਾ ਮਾਨ ਕਰਦੇ ਹੋ, ਸਨਮਾਨ ਕਰਦੇ ਹੋ।
ਮੈਂ ਸਭ ਦਾ ਮਾਨ ਕਰਦਾ, ਮੈਂ ਕਿਸੇ ਨੂੰ ਬੁਰਾ ਨਹੀਂ ਕਰਦਾ।
ਹਿੰਦੂ ਧਰਮ ਦੇ ਜਿਹੜੇ
ਇਹ ਦੇਖੋ ਬਾਬਾ ਜੀ, ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਇਹ ਹਿੰਦੂ ਹੈ, ਇਹ ਮੁਸਲਿਮ ਹੈ, ਇਹ ਸਿੱਖ ਹੈ, ਈਸਾਈ ਹੈ, ਚਾਰੋਂ ਇੱਕ ਜਿੱਕੇ ਕਦੇ ਨਹੀਂ ਹੋ ਸਕਦੇ। ਇਹ ਸਾਡੀ ਮਾਂ ਹੈ। ਅਗਰ ਮਾਂ ਜੰਮਦੀ ਨਾ ਤਾਂ ਹਿੰਦੂ ਮੁਸਲਮਾਨ ਬਣਾ ਕੇ ਦਿਖਾ ਦਿੰਦੇ ਤੁਸੀਂ। ਅੱਜ ਅਗਰ ਧਰਤੀ ਤੇ ਜਿੰਨੇ ਵੀ ਕਣਕ ਹੈ, ਜਿੰਨੀ ਵੀ ਆਪਣਾ ਪੈਦਾਵਾਰ ਹੋ ਰਹੀ ਹੈ, ਉਹ ਸਭ ਮਾਂ ਪੈਦਾ ਕਰ ਰਹੀ ਹੈ, ਪਿਤਾ ਨਹੀਂ ਪੈਦਾ ਕਰ ਰਿਹਾ। ਪਿਤਾ ਸਿਰਫ ਬੀਜ ਪਾ ਰਿਹਾ ਹੈ।
ਪਿਤਾ ਵੱਡਾ ਨਹੀਂ ਹੈ, ਮਾਂ ਵੱਡੀ ਹੈ, ਜਿਹੜੀ ਆਪਣੀ ਛਾਤੀ ਪਾੜ ਕੇ ਬੱਚਿਆਂ ਨੂੰ ਪੈਦਾ ਕਰ ਰਹੀ ਹੈ। ਅਗਰ ਨਾ ਪੈਦਾ ਕਰੇ ਤਾਂ ਅਸੀਂ ਭੁੱਖੇ ਮਰ ਜਾਵਾਂਗੇ।
ਤੁਸੀਂ ਦੱਸ ਰਹੇ ਸੀ ਤੁਸੀਂ ਆਪਣੇ ਘਰ ਜਿਹੜੀ ਇਹ ਅਜ਼ਾਨ ਜਿਹੜੀ ਹੈ ਉਹ ਵੀ ਬੋਲਦੇ ਹੋ ਤੁਸੀਂ, ਪੜ੍ਹਦੇ ਹੋ।
ਮੈਂ ਸਭ ਤੋਂ ਪਹਿਲਾਂ ਓਮ ਗਣੇਸ਼ਾਏ ਨਮः ਦਾ ਜਾਪ ਕਰਦਾ, ਉਸ ਤੋਂ ਬਾਅਦ ਮੈਂ ਸ਼ੰਕਰ ਭਗਵਾਨ ਦਾ ਜਾਪ ਕਰਦਾ, ਫਿਰ ਤਿੰਨ ਵਾਰੀ ਮੈਂ ਅਜ਼ਾਨ ਦਿੰਦਾ, ਉਹ ਵੀ ਇੱਧਰ ਮੂੰਹ ਕਰਕੇ, ਉੱਧਰ ਮੂੰਹ ਨਹੀਂ ਕਰਦਾ ਮੈਂ। ਜਿੱਧਰ ਮੁਸਲਮਾਨ ਭਰਾ ਆਪਣਾ ਕਰਦੇ ਆ, ਮੈਂ ਉੱਧਰ ਮੂੰਹ ਕਰਕੇ ਨਹੀਂ ਕਰਦਾ, ਮੈਂ ਆਪੋਜ਼ਿਟ ਚੱਲਦਾ।
ਆਪੋਜ਼ਿਟ ਕਿਉਂ ਵਜ੍ਹਾ, ਆਪੋਜ਼ਿਟ ਕਿਉਂ ਚੱਲ ਰਹੇ ਹੋ ਤੁਸੀਂ?
ਕਿਉਂਕਿ ਮੇਰੇ ਕੋਲ ਮੱਕਾ ਮਦੀਨਾ ਦੀ ਮਾਲਾ ਹੈ ਜੀ।
ਹਾਂਜੀ।
ਕਿਸੇ ਕੋਲ ਮੱਕਾ ਮਦੀਨਾ ਦੀ ਮਾਲਾ ਨਹੀਂ ਹੈ ਇੰਡੀਆ 'ਚ, ਮੇਰੇ ਕੋਲ ਹੈ। ਕੋਈ ਕਹਿੰਦਾ ਮੱਕਾ ਮਦੀਨਾ ਜਾ ਹੀ ਨਹੀਂ ਸਕਦੇ, ਮੇਰੇ ਕੋਲ ਮੱਕਾ ਮਦੀਨਾ ਕਿੱਦਾਂ ਆ ਗਿਆ? ਮੇਰੇ ਕੋਲ ਮੱਕਾ ਮਦੀਨਾ ਆਇਆ, ਇਸ ਕਰਕੇ ਮੈਨੂੰ ਅਜ਼ਾਨ ਦੇਣੀ ਪੈਂਦੀ ਹੈ।
ਕਿੱਦਾਂ ਦਿੰਦੇ ਹੋ ਤੁਸੀਂ ਅਜ਼ਾਨ ਤੇ ਕਿੱਦਾਂ ਤੁਸੀਂ ਜੋ ਹੈ ਸ਼ਿਵ ਜੀ ਦਾ ਜਾਪ ਕਰਦੇ ਹੋ?
ਉਹਦੇ ਵਾਸਤੇ ਸਾਨੂੰ ਬਹਿਣਾ ਪੈਣਾ ਜੀ ਧਰਤੀ ਤੇ।
ਜੀ।
2 ਮਿੰਟ ਤੁਹਾਨੂੰ ਬਹਿ ਕੇ ਦਿਖਾਉਂਦਾ।
ਜੀ ਬਿਲਕੁਲ, ਜੋ ਹੈ ਸਭ ਧਰਮਾਂ ਦਾ ਜੋ ਹੈ ਮਾਨ ਸਨਮਾਨ ਕਰਦੇ ਨੇ ਅੰਮ੍ਰਿਤਪਾਲ ਸਿੰਘ ਖਾਲਸਾ ਜੀ। ਤੇ ਅਜ਼ਾਨ ਜਿਹੜੀ ਹੈ ਜੋ ਮੁਸਲਿਮ ਵੀਰ ਸਾਡੇ ਜੋ ਹੈ ਪਵਿੱਤਰ ਅਜ਼ਾਨ ਦਿੰਦੇ ਨੇ, ਉਸ ਤਰ੍ਹਾਂ ਦੀ ਅਜ਼ਾਨ ਵੀ ਜੋ ਹੈ ਇਹਨਾਂ ਵੱਲੋਂ ਜੋ ਹੈ ਦਿੱਤੀ ਜਾਂਦੀ ਹੈ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਨੇ ਇਹ ਜਿਸ ਤਰ੍ਹਾਂ ਨਮਾਜ਼ ਪੜ੍ਹਦੇ ਨੇ ਉਸ ਤਰ੍ਹਾਂ ਜੋ ਹੈ ਇਹ ਵੀ ਜੋ ਹੈ ਅਜ਼ਾਨ ਦਿੰਦੇ ਆ।
ਓਮ ਗਣੇਸ਼ਾਏ ਨਮः। ਓਮ ਨਮः ਸ਼ਿਵਾਏ। ਅੱਲਾਹੁ ਅਕਬਰ, ਅੱਲਾਹੁ ਅਕਬਰ, ਅੱਲਾਹੁ ਅਕਬਰ। ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਰਾਮ ਨਾਮ ਸਤ ਹੈ, ਰਾਮ ਨਾਮ ਸਤ ਹੈ, ਰਾਮ ਨਾਮ ਸਤ ਹੈ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ, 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 ਅਕਾਲ।
ਬਹੁਤ ਸੋਹਣੀ ਇੱਕ ਤਸਵੀਰ ਜਿਹੜੀ ਹੈ ਖਾਲਸਾ ਜੀ ਨੇ ਇੱਥੇ ਪੇਸ਼ ਕੀਤੀ ਹੈ। ਖਾਲਸਾ ਜੀ, ਗੱਲਬਾਤ ਕਰੀਏ ਇੱਕ ਵਾਰ ਫਿਰ ਤੋਂ ਕਿ ਜਿਹੜੀ ਤੁਸੀਂ ਅਜ਼ਾਨ, ਮਤਲਬ ਵਿਪਰੀਤ, ਮਤਲਬ ਜਿਹੜੀ ਕੰਡੀਸ਼ਨ ਹੁੰਦੀ ਉਸ ਤੋਂ ਵੱਖਰੀ ਕੰਡੀਸ਼ਨ ਤੇ ਕਰਦੇ ਹੋ, ਤਾਂ ਕਈ ਮੁਸਲਿਮ ਵੀਰਾਂ ਨੇ ਇਸ ਤਰ੍ਹਾਂ ਦਾ ਵਿਰੋਧ ਨਹੀਂ ਕੀਤਾ ਕਿ ਤੁਸੀਂ?
ਨਹੀਂ ਜੀ, ਸਾਨੂੰ ਕਿਸੇ ਨੇ ਵਿਰੋਧ ਨਹੀਂ ਕੀਤਾ। ਉਹ ਤੇ ਕਹਿੰਦੇ ਬਹੁਤ ਅੱਛੀ ਗੱਲ ਹੈ ਜੀ, ਅਜ਼ਾਨ ਦੇ ਰਹੇ ਤੁਸੀਂ। ਇਹ ਜਿਹੜੀ ਪਲਾਟ ਜਿਹੜਾ ਜਿਹਦੇ ਤੇ ਖੜ੍ਹੇ ਆ, ਇਹ ਮੁਸਲਿਮ ਭਰਾ ਦਾ ਹੀ ਹੈ। ਅਸੀਂ ਇਹਨਾਂ ਨੂੰ ਤਲਵਾਰ ਦਿੱਤੀ ਹੈ। ਜਦ ਵੀ ਇੱਥੇ ਇਹਨਾਂ ਦਾ ਫੰਕਸ਼ਨ ਸ਼ੁਰੂ ਹੋਇਆ ਸੀ, ਅਸੀਂ ਪਹਿਲੇ ਦਿਨ ਇਹਨਾਂ ਨੂੰ 7 ਤਰੀਕ, 7, 8, 9 ਦਾ ਫੰਕਸ਼ਨ ਸੀ, ਬੋਰਡ ਇਹਨਾਂ ਨੂੰ ਦਿਖਾ ਦਿਓ ਬਾਹਰ ਲੱਗਾ ਹੋਇਆ। ਤੇ ਮੈਂ 6 ਤਰੀਕ ਨੂੰ ਇਹਨਾਂ ਨੂੰ ਦੁਪਹਿਰਾਂ ਵੇਲੇ ਆਪਣਾ ਅੱਲਾ ਨੂੰ ਅਜ਼ਾਨ ਦੇ ਕੇ ਤੇ ਤਲਵਾਰ ਦੇ ਦਿੱਤੀ ਸੀ। ਮੈਂ ਕਿਹਾ ਤਲਵਾਰ ਤੁਸੀਂ ਆਪਣੇ ਕੋਲ ਰੱਖੋ, ਸਾਨੂੰ ਹਥਿਆਰਾਂ ਦੀ ਲੋੜ ਨਹੀਂ ਹੈ।
ਸਿੱਖਾਂ ਦੀ ਗੱਲ ਕਰੀਏ ਤੇ ਸਿੱਖ ਨਹੀਂ ਕਹਿੰਦੇ ਕਿ ਸਿੱਖ ਵੀਰ ਹੋ ਕੇ ਖਾਲਸਾ ਦਾੜ੍ਹਾ ਸਜਾ ਕੇ, ਪੱਗ ਸਜਾ ਕੇ ਤੇ ਅੱਲਾਹੂ ਅਕਬਰ ਤੁਸੀਂ ਕਰ ਰਹੇ ਹੋ?
ਖੁਦਾ ਕਿਸੇ ਦਾ ਇੱਕ ਦਾ ਨਹੀਂ ਹੈ, ਖੁਦਾ ਸਾਰਿਆਂ ਦਾ ਸਾਂਝਾ ਹੈ। ਇਹ ਜਿਹੜਾ ਖੁਦਾ ਹੈ, ਇਹ ਸਾਡਾ ਚਾਚਾ ਲੱਗਦਾ ਹੈ, ਬਾਪ ਨਹੀਂ ਹੈ। ਬਾਪ ਸਾਡਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੈ, ਸਾਡਾ ਗੁਰੂ ਗ੍ਰੰਥ ਸਾਹਿਬ ਬਾਪ ਹੈ। ਲੇਕਿਨ ਜਿਹੜੇ ਦੂਜੇ ਗ੍ਰੰਥ ਨੇ ਨਾ, ਇਹ ਵੀ ਸਾਡੇ ਚਾਚੇ ਤਾਏ ਲੱਗਦੇ। ਜੇ ਅਸੀਂ ਆਪਣੇ ਘਰਾਂ 'ਚ ਰਿਸ਼ਤੇਦਾਰੀਆਂ ਨਿਭਾ ਸਕਦੇ ਹਾਂ, ਤੇ ਅਸੀਂ ਧਰਮ 'ਚ ਰਿਸ਼ਤੇਦਾਰੀਆਂ ਕਿਉਂ ਨਹੀਂ ਨਿਭਾ ਸਕਦੇ? ਇਹ ਸਾਨੂੰ ਲੜਾਇਆ ਜਾਂਦਾ ਕਿ ਤੂੰ ਹਿੰਦੂ ਹੈ, ਤੂੰ ਮੁਸਲਮਾਨ ਹੈ, ਤੂੰ ਸਿੱਖ। ਮਾਂ ਤਾਂ ਜੰਮਣ ਲੱਗੇ ਕਦੇ ਨਹੀਂ ਕਹਿੰਦੀ, ਬੇਟਾ ਤੂੰ ਮੁਸਲਮਾਨ ਹੈ, ਤੂੰ ਸਿੱਖ ਹੈ, ਤੂੰ ਈਸਾਈ ਹੈ।
ਜਿਹੜੇ ਲੋਕ ਧਰਮ ਦੀਆਂ ਰੋਟੀਆਂ ਸੇਕਦੇ ਨੇ, ਇੱਕ ਦੂਜੇ ਨੂੰ ਲੜਾਉਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ, ਕਿੱਦਾਂ ਦੇਖਦੇ?
ਜੀ, ਮੈਂ ਤਾਂ ਉਹਨਾਂ ਨੂੰ ਇੰਨਾ ਕਹਿਣਾ ਚਾਹਾਂਗਾ ਕਿ ਮੇਰਾ ਸਾਥ ਦਿਓ। ਜੋ ਆਪਣੀ ਮਰਜ਼ੀ ਨਾਲ ਧਰਮ ਨੂੰ ਮੱਥਾ ਟੇਕ ਰਿਹਾ, ਉਹ ਤਾਂ ਠੀਕ ਹੈ, ਲੇਕਿਨ ਧਰਮ ਨੂੰ ਬਦਨਾਮ ਨਾ ਕਰੋ ਕਿ ਧਰਮ ਪੈਸੇ ਤੁਹਾਡੇ ਮੁਹਤਾਜ ਹੈ ਕਿਸੇ ਦਾ। ਧਰਮ ਕਿਸੇ ਦਾ ਮੁਹਤਾਜ ਨਹੀਂ ਹੈ, ਨਾ ਕਦੇ ਮੁਹਤਾਜ ਹੋਏਗਾ ਤੇ ਨਾ ਕਦੇ ਸੀ। ਅਸੀਂ ਸੂਰਜ ਨੂੰ ਦੇਖ ਲੈਂਦੇ ਹਾਂ, ਸਾਡੀਆਂ ਅੱਖਾਂ ਨਹੀਂ ਝਪਕਦੀਆਂ। ਅਸੀਂ ਡਾਇਰੈਕਟ ਗੱਲ ਕਰਦੇ ਹਾਂ ਇਹਨਾਂ ਨਾਲ। No FIR, no ਟੌਟਿੰਗ, ਫੈਸਲਾ ਔਨ the spot. ਮੈਂ ਜਦ ਚਾਹਾਂਗਾ, ਸੂਰਜ ਕਹਿੰਦਾ ਤੂੰ ਇੱਕ ਵਾਰੀ ਹੁਕਮ ਕਰੋ, ਅਸੀਂ ਮੁਰਗਿਆਂ ਵਾਂਗੂ ਸਾੜ ਦਾਂਗੇ ਸਾਰੇ। ਜੇ ਮੈਂ ਸੂਰਜ ਨੂੰ ਥੱਲੇ ਬੁਲਾ ਲਿਆ ਤੇ ਕੱਖ ਨਹੀਂ ਰਹੇਗਾ।
ਜਿੱਦਾਂ ਤੁਸੀਂ ਸਾਨੂੰ ਮਿਲਣ ਆਏ ਹੋ, ਤੁਹਾਨੂੰ ਕੋਈ ਆਬਜੈਕਸ਼ਨ ਨਹੀਂ ਹੋਈ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਈ, ਇੱਦਾਂ ਸੂਰਜ ਵੀ ਮੈਨੂੰ ਮਿਲਣ ਆਏਗਾ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ। ਪ੍ਰੋਬਲਮ ਤਾਂ ਹੋਏਗੀ ਦੂਜਿਆਂ ਨੂੰ ਜਿਹੜੇ ਸੜਨਗੇ।
ਗੱਲ ਕਰ ਰਹੇ ਸੀ, ਗੱਲਬਾਤ ਵਿੱਚ ਕਰ ਰਹੇ ਸੀ, ਜਦੋਂ ਤੁਹਾਡੀ ਮਦਰ ਦੀ ਡੈਥ ਹੋਈ, ਤੁਹਾਡੇ ਕੋਲ ਇੰਨੇ ਜਿਹੇ ਵੀ ਪੈਸੇ ਨਹੀਂ ਸੀ ਕਿ ਤੁਸੀਂ ਉਹਨਾਂ ਦਾ ਸੰਸਕਾਰ ਜੋ ਹੈ ਖੁਦ ਦੇ ਪੈਸੇ ਨਾਲ ਕਰ ਸਕੋ, ਤੇ ਤੁਸੀਂ ਲੋਕਾਂ ਕੋਲ ਉਧਾਰ ਮੰਗਿਆ, ਮਿਲਿਆ ਉਧਾਰ? ਕੀ ਹੋਇਆ ਸੀ? ਕੀ?
10% ਵਿਆਜ ਤੇ ਪੈਸੇ ਫੜੇ ਸੀ, 4500 ਰੁਪਈਆ ਦਿੱਤਾ ਜੀ ਆਪਣੀ ਮਾਂ ਨੂੰ ਫੂਕਣ ਵਾਸਤੇ। ਲੇਕਿਨ ਕਿਸੇ ਦੇ ਅੱਗੇ ਤੱਲੀ ਨਹੀਂ ਅੱਡੀ।
ਤੁਸੀਂ ਸੇਵਾ ਕਰਦੇ ਰਹਿ ਗਏ।
ਉਹ ਪੈਸੇ ਚਲੇ ਗਏ ਸਾਰੇ। ਮੇਰੀ ਮਾਂ ਕਹਿੰਦੀ ਸੀ, "ਬੇਟਾ ਤੂੰ ਸੇਵਾ ਕਰ, ਤੈਨੂੰ ਜਨਾਨੀ ਮਿਲੇਗੀ, ਰੱਬ ਤੈਨੂੰ ਦੇਗਾ।" ਰੱਬ ਹੈ ਹੀ ਨਹੀਂ ਤਾਂ ਦੇਗਾ ਕਿੱਥੋਂ?
ਜਨਾਨੀ ਵੀ ਛੱਡ ਕੇ ਚਲੀ ਗਈ?
ਨਾ ਨਾ, ਜਨਾਨੀ ਤੇ ਗੰਦੀ ਸੀ, ਉਹ ਆਪ ਚਲੀ ਗਈ। ਮੈਂ ਉਹਨੂੰ ਕਿਹਾ, ਮੈਂ ਕਿਹਾ, "ਤੂੰ ਜਾ, ਤੂੰ ਆਪਣੀ ਜ਼ਿੰਦਗੀ ਜੀ, ਮੈਂ ਆਪਣੀ ਜ਼ਿੰਦਗੀ ਜੀਆਂਗਾ। ਮੈਨੂੰ ਉਹ ਜਨਾਨੀ ਚਾਹੀਦੀ ਜੋ ਮੇਰੇ ਨਾਲ ਪ੍ਰੇਮ ਕਰੇ, ਮੇਰੇ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕਰੇ।" ਮੈਂ ਗੁਰਦੁਆਰਾ ਸਾਹਿਬ, ਕਿਸੇ ਇੱਕ ਗੁਰਦੁਆਰੇ ਸਾਹਿਬ 'ਚ ਗਿਆ ਸੀ, ਮੈਂ 3 ਦਿਨ ਦੀ ਉਹਨਾਂ ਕੋਲੋਂ ਮੋਹਲਤ ਮੰਗੀ ਸੀ। ਮੈਂ ਕਿਹਾ, "ਜੀ ਮੈਨੂੰ ਜਾਪ ਕਰਾ ਲੈਣ ਦਿਓ ਸਤਨਾਮ ਵਾਹਿਗੁਰੂ ਦਾ, ਸੰਗਤ ਮੈਨੂੰ ਮਿਲਦੀ ਨਹੀਂ ਪਈ। ਜਿਹੜਾ ਵਿਹਲਾ ਹੁੰਦਾ ਉਹੀ ਗੁਰਦੁਆਰੇ ਆਉਂਦਾ ਜੀ।" ਮੇਰੀ ਮਾਂ ਨੇ ਕਿਹਾ ਸੀ ਮੈਨੂੰ। ਮੈਂ ਗੁਰਦੁਆਰੇ ਗਿਆ, ਉੱਥੇ ਜਾ ਕੇ ਸੰਗਤ ਨੂੰ ਜਾਪ ਕਰਾਇਆ, 3 ਦਿਨ ਜਾਪ ਕਰਾਇਆ, ਤੀਜੇ ਦਿਨ ਉਹਨਾਂ ਨੇ ਮੇਰੀ ਬਾਂਹ ਫੜ ਕੇ ਮੈਨੂੰ ਬਾਹਰ ਕੱਢਤਾ। ਕਹਿੰਦੇ, "ਜੀ ਇਹ ਪ੍ਰਧਾਨ ਦਾ ਗੁਰਦੁਆਰਾ ਹੈ, ਰੱਬ ਦਾ ਨਹੀਂ ਹੈ, ਤੁਸੀਂ ਇੱਥੋਂ ਬਾਹਰ ਜਾਓ।" ਤੇ ਮੁੜ ਕੇ ਅਸੀਂ ਗੁਰਦੁਆਰੇ ਨਹੀਂ ਜਾਂਦੇ।
ਕੀ ਮੰਨਦੇ ਹੋ ਕਿ ਗੁਰੂ ਜਿਹੜੇ ਨੇ ਗੁਰਦੁਆਰੇ ਜਾ ਕੇ ਗੁਰੂ ਦੀ ਪ੍ਰਾਪਤੀ ਹੁੰਦੀ ਹੈ ਜਾਂ?
ਇਸ ਕਰਕੇ ਮੈਂ ਆਪਣੀ ਫੋਟੋ ਤੇ ਹਾਰ ਚੜਾ। ਨਹੀਂ ਜੀ।
ਹਾਂਜੀ।
ਗੁਰਦੁਆਰੇ ਜਾ ਕੇ ਗੁਰੂ ਦੀ ਪ੍ਰਾਪਤੀ ਨਹੀਂ ਹੁੰਦੀ। ਗੁਰੂ ਦੀ ਪ੍ਰਾਪਤੀ ਹੁੰਦੀ ਹੈ ਦੁਨੀਆ ਦੀ ਸੇਵਾ ਕਰਨ ਨਾਲ, ਗੁਰੂ ਦੀ ਇੱਜ਼ਤ ਬਚਾਉਣ ਨਾਲ। ਗੁਰੂ ਦੀ ਪ੍ਰਾਪਤੀ ਤਾਂ ਹੁੰਦੀ ਹੈ। ਸਾਨੂੰ ਪਰਮਾਤਮਾ ਨੇ ਕੀ ਕੁਛ ਨਹੀਂ ਦਿੱਤਾ, ਇੰਨਾ ਸੋਹਣਾ ਸਰੀਰ ਦਿੱਤਾ, ਇੰਨੀ ਵਧੀਆ ਆਵਾਜ਼ ਦਿੱਤੀ ਹੈ, ਫਿਰ ਵੀ ਅਸੀਂ ਗੁਰੂ ਦੇ ਨਾਮ ਤੇ ਪੈਸੇ ਇਕੱਠੇ ਕਰੀਏ। ਜਿਹਨੇ ਦੇਣਾ ਹੈ, ਅੰਮ੍ਰਿਤਪਾਲ ਸਿੰਘ ਦੀ ਸੇਵਾ ਦੇਖ ਕੇ ਪੈਸੇ ਦੇਣੇ ਤੇ ਦਿਓ, ਨਹੀਂ ਦੇਣੇ ਨਾ ਦਿਓ। ਮੇਰੇ ਮਰਨ ਤੋਂ ਬਾਅਦ ਅਗਰ ਕਿਸੇ ਨੇ ਪੈਸੇ ਦਿੱਤੇ ਤਾਂ ਸਿੱਧਾ CMC ਜਾਏਗਾ ਉਹ। ਮੇਰੇ ਮਰਨ ਤੋਂ ਬਾਅਦ, ਕਿਸੇ ਦੇ ਵੀ ਮਰਨ ਤੋਂ ਬਾਅਦ ਪੈਸੇ ਨਾ ਦਿਆ ਕਰੋ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜੋ ਚਲਾ ਗਿਆ ਨਾ, ਉਹਨੂੰ ਪੈਸੇ ਨਾ ਦਿਓ। ਜੋ ਕੰਮ ਅੱਛਾ ਕਰ ਰਿਹਾ ਉਹਨੂੰ ਦਿਓ। ਜੋ ਅੱਛਾ ਕਰ ਰਿਹਾ, ਦੇਖੋ ਪਹਿਲਾਂ ਕਿ ਉਹਨੇ ਕੀਤਾ ਹੈ ਕਿ ਨਹੀਂ ਕੀਤਾ, ਫਿਰ ਉਹਨੂੰ ਦੇਣਾ ਤੇ ਦਿਓ, ਨਹੀਂ ਦੇਣਾ ਤੇ ਨਾ ਦਿਓ। ਮਰਨ ਤੋਂ ਬਾਅਦ ਪਰਚੀਆਂ ਕਟਾਉਣ ਦਾ ਕੀ ਫਾਇਦਾ?
ਤੁਹਾਡੀ ਕੋਸ਼ਿਸ਼ ਹੁੰਦੀ ਹੈ ਕਿ ਗੁਰੂ ਬਾਣੀ ਦੇ ਨਾਲ ਲੋਕਾਂ ਨੂੰ ਜੋੜਿਆ ਜਾਵੇ।
ਹਾਂਜੀ, ਮੈਂ ਸਤਨਾਮ ਵਾਹਿਗੁਰੂ ਦਾ ਜਾਪ ਕਰਾਉਣਾ ਚਾਹੁੰਦਾ, ਕਿਉਂਕਿ ਰਾਮ ਨਾਮ ਸੱਤ ਹੈ, ਪਰਮਾਤਮਾ ਦਾ ਨਾਮ ਸੱਚਾ ਸੀ, ਸੱਚਾ ਹੈ ਤੇ ਸੱਚਾ ਰਹੇਗਾ। ਮੈਂ ਹਰ ਘਰ 'ਚ ਜਾਪ ਕਰਾਉਣ ਨੂੰ ਤਿਆਰ ਹਾਂ। 20 ਮਿੰਟ ਦੇ ਅਸੀਂ 100 ਰੁਪਈਆ ਲਵਾਂਗੇ। ਸਤਨਾਮ ਵਾਹਿਗੁਰੂ ਦਾ ਜਾਪ ਬੱਚਿਆਂ ਨੂੰ ਕਰਾਵਾਂਗੇ, ਬੱਚਿਆਂ ਨੂੰ ਅੱਛੀ ਸਿੱਖਿਆ ਦੇਵਾਂਗੇ। ਮੈਂ ਸਰਕਾਰੀ ਸਕੂਲ 'ਚ ਗਿਆ, ਭਾਵੇਂ ਤੁਸੀਂ ਹੁਣ ਮੇਰੇ ਨਾਲ ਚੱਲੋ, ਮੈਂ ਉਹਨਾਂ ਨੂੰ ਕਹਿੰਦਾ ਕਿ ਬੱਚਿਆਂ ਨੂੰ ਜਾਪ ਕਰਾ ਲੈਣ ਦਿਓ, ਕਹਿੰਦੇ ਜੀ ਨਹੀਂ, ਪਰਮਿਸ਼ਨ ਲੈ ਕੇ ਆਓ। ਜਾਪ ਕਰਾਉਣ ਵਾਸਤੇ ਵੀ ਪਰਮਿਸ਼ਨ ਚਾਹੀਦੀ ਹੈ।
ਤੇ ਜਾਪ ਕਰਾਉਣ ਵਾਸਤੇ ਫਿਰ ਪੈਸੇ ਦੀ ਕੀ ਲੋੜ ਹੈ?
ਪੈਸੇ, ਇਹ ਕਹਿੰਦੇ ਫ੍ਰੀ 'ਚ ਜਾਪ ਕਰਾਉਣਾ ਹੀ ਨਹੀਂ। ਫ੍ਰੀ 'ਚ ਮੈਂ 5 ਸਾਲ ਗੱਡੀ ਫ੍ਰੀ ਚਲਾਈ, ਤਾਂ ਇਹਨਾਂ ਨੇ ਮੇਰਾ ਸਾਥ ਨਹੀਂ ਦਿੱਤਾ। ਹੁਣ 100 ਰੁਪਏ ਇਸ ਕਰਕੇ ਰੱਖਿਆ ਕਿ ਭਾਈ ਮੈਂ ਵੀ ਪੈਸੇ ਲੈਣੇ ਆ, ਤੇ ਲਵਾਂਗਾ ਨਹੀਂ ਤੇ ਤੇਲ ਕਿੱਥੋਂ ਪਵਾਂਗਾ? ਜੇ ਮੈਂ ਮੰਨ ਲਓ ਕਿ ਜਲੰਧਰ ਜਾਣਾ ਤੇ ਮੇਰੇ ਤੇਲ ਪਵਾਉਣ ਵਾਸਤੇ ਮੇਰੇ ਫੁੱਫੜ ਜੀ ਦਾ ਤਾਂ ਹੈ ਨਹੀਂ ਤੇਲ ਪੰਪ, ਪੈਸੇ ਤੇ ਦੇਣੇ ਪੈਣੇ ਉੱਥੇ, ਇਸ ਕਰਕੇ ਪੈਸੇ ਲਵਾਂਗਾ ਹੁਣ।
ਗੱਲ ਕਰੀਏ ਹੁਣ ਤੁਸੀਂ ਇਹ ਫ੍ਰੀ ਦਾ ਜਿਹੜਾ ਆਟੋ, ਪਹਿਲਾਂ ਤੁਸੀਂ ਬਹੁਤ ਸੇਵਾ ਕਰ ਲਈ।
ਇਹ ਗੱਡੀ ਨੰਬਰ 2 ਹੈ। ਪੈਸਾ ਹੈ ਤੇ ਦੋ, ਨਹੀਂ ਹੈ ਤੇ ਨਾ ਦੋ, ਲੇਕਿਨ ਰੱਬ ਨੂੰ ਭਿਖਾਰੀ ਨਾ ਬਣਾਓ।
ਤੇ ਗੱਡੀ ਨੰਬਰ 2 ਤਾਂ ਹੀ ਰੱਖਿਆ।
ਹਾਂ, ਗੱਡੀ ਨੰਬਰ 2। ਪੈਸਾ ਹੈ ਤੇ ਦੋ, ਨਹੀਂ ਹੈ ਤੇ ਨਾ ਦੋ। 20,000 ਦਾ ਤੁਹਾਡੇ ਕੋਲ ਮੋਬਾਈਲ ਹੈ, ਤੁਹਾਡੇ ਕੋਲ ਪੈਸੇ ਦੇਣ ਨਹੀਂ ਹੈਗੇ। ਇਹ ਤੇ ਗਲਤ ਹੈ।
ਤੇ ਸੇਵਾ ਕਦੋਂ ਤੱਕ ਜਾਰੀ ਰਹੇਗੀ?
ਇਹ ਸੇਵਾ ਜਬ ਤੱਕ ਮੈਂ ਜਿੰਦਾ ਹਾਂ, 200 ਸਾਲ ਤੱਕ ਆਪਣੀ ਉਮਰ ਲੈ ਕੇ ਆਇਆ, ਇਹ ਸਰੀਰ ਮੇਰਾ ਪੱਥਰ ਦਾ ਹੈ।
ਅੱਛਾ।
ਤੁਸੀਂ ਇੱਟ ਚੱਕ ਕੇ ਮੇਰੇ ਮਾਰ ਲਓ, ਮੈਨੂੰ ਕੁਝ ਨਹੀਂ ਹੋਣਾ।
200 ਸਾਲ ਤੇ ਕੋਈ ਵੀ ਨਹੀਂ ਜੀ ਯਾਰ।
ਮੈਂ ਜੀਵਾਂਗਾ ਜੀ, ਮੈਂ ਅੱਠਵਾਂ ਅਜੂਬਾ ਬਣਾ ਕੇ ਦਿਖਾਵਾਂਗਾ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ। ਮੈਨੂੰ ਕੋਈ ਕੁੱਤਾ ਕਵੇ, ਕਮੀਨਾ ਕਵੇ, ਪਾਗਲ ਕਵੇ, ਸ਼ਰਾਬੀ ਕਵੇ, ਮੈਂ ਉਹਨੂੰ ਆਸ਼ੀਰਵਾਦ ਦਿੰਦਾ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ।
ਤੁਸੀਂ ਇੱਕ ਹੋਰ ਦਾਅਵਾ ਕਰਦੇ ਹੋ ਕਿ ਜਦੋਂ ਮੇਰੀ ਮੌਤ ਹੋਏਗੀ, ਸ੍ਰਿਸ਼ਟੀ ਖਤਮ ਹੋ ਜਾਏਗੀ, ਯਾਨੀ ਕਿ 200 ਸਾਲ ਬਾਅਦ ਸ੍ਰਿਸ਼ਟੀ ਵੀ ਖਤਮ ਹੋ ਜਾਣੀ।
ਹਾਂ, 200 ਸਾਲ ਬਾਅਦ ਹੋਏਗੀ। ਇਹ ਮੀਡੀਆ ਮੀਡੀਆ ਵਿੱਚ ਤਾਂ ਇਹੀ ਦੱਸ ਰਹੇ ਕਿ ਹੁਣੇ ਹੀ ਖਤਮ ਹੋ ਜਾਣੀ ਹੈ।
ਦਾਅਵਾ ਕਿੱਦਾਂ?
ਹੁਣੇ ਨਹੀਂ ਖਤਮ ਹੋਣੀ। ਇਹ ਤਾਂ ਖਤਮ ਹੋਏਗੀ ਜਦ ਪਾਪ ਜ਼ਿਆਦਾ ਵੱਧ ਜਾਏਗਾ। ਪਾਪ ਵੱਧਦਾ ਪਿਆ ਹੌਲੀ ਹੌਲੀ। ਕਿਹੜਾ ਰਿਸ਼ਤਾ ਅੱਜ ਹੈਗਾ ਵਾ? ਕੋਈ ਰਿਸ਼ਤਾ ਨਹੀਂ ਹੈ। ਇਹ ਦਿਨੇ ਕਹਿੰਦੇ ਆ ਭਈਆ ਹੈ ਭਈਆ, ਰਾਤ ਮੇਂ ਕਹਿੰਦੇ ਸਈਆਂ ਬਣ ਜਾਂਦੇ ਆ, ਦਿਨ ਮੇਂ ਭਈਆ, ਰਾਤ ਮੇਂ ਸਈਆਂ, ਇਹ ਕੀ ਚੱਕਰ ਹੈ? ਮੈਂ ਪਾਗਲ ਨਹੀਂ ਹਾਂ, ਦੁਨੀਆ ਪਾਗਲ ਹੈ। ਅੱਜ ਪੈਸੇ ਦੇ ਪਿੱਛੇ ਭੱਜੀ ਹੋਈ ਹੈ। ਸਾਰੀਆਂ ਜਨਾਨੀਆਂ ਪੈਸੇ ਪਿੱਛੇ ਭੱਜੀਆਂ ਹੋਈਆਂ, ਸਾਰੀਆਂ ਕੰਮ ਕਰ ਰਹੀਆਂ। ਇਸੇ ਕਰਕੇ ਮੈਨੂੰ ਜਨਾਨੀ ਨਹੀਂ ਮਿਲੀ 5 ਸਾਲਾਂ ਦੀ। ਉਹ ਕਹਿੰਦੇ, ਬਾਬਾ ਜੀ ਨਹੀਂ, ਅੱਜ ਸਾਡੇ ਕੋਲ ਜਾਪ ਨਹੀਂ ਹੋਣਾ। ਕਿਉਂ? ਸਾਡੇ ਬਾਬਾ ਜੀ ਨੇ ਪੂਰੀਆਂ ਕੁਰਬਾਨੀਆਂ ਦਿੱਤੀਆਂ, ਉਹ ਬੇਵਕੂਫ ਸੀਗੇ? ਸਾਡੇ ਦੋ ਚਾਰ ਸਾਹਿਬਜ਼ਾਦੇ ਜਿਹੜੇ ਕੁਰਬਾਨ ਹੋ ਗਏ, ਉਹ ਬੇਵਕੂਫ ਸੀਗੇ? ਉਹਨਾਂ ਨੂੰ ਪੈਸੇ ਨਹੀਂ ਚਾਹੀਦੇ ਸੀ? ਉਹਨਾਂ ਦਾ ਪਰਿਵਾਰ ਨਹੀਂ ਸੀਗਾ? ਉਹਨਾਂ ਦਾ ਘਰ-ਬਾਰ ਨਹੀਂ ਸੀਗਾ? ਜੇ ਉਹ ਬੇਵਕੂਫ ਸੀ ਤੇ ਮੈਂ ਉਹਨਾਂ ਤੋਂ ਵੱਡਾ ਮਹਾ ਬੇਵਕੂਫ ਆ। ਮੈਂ ਬੇਵਕੂਫ ਹੀ ਠੀਕ ਆ।
ਬਿਲਕੁਲ, ਇਹ ਸਨ ਸਾਡੇ ਨਾਲ ਅੰਮ੍ਰਿਤਪਾਲ ਸਿੰਘ ਖਾਲਸਾ ਜੀ, ਜਿਨ੍ਹਾਂ ਦੀਆਂ ਗੱਲਾਂ ਤੁਸੀਂ ਸੁਣੀਆਂ। ਕੁਝ ਲੋਕਾਂ ਨੂੰ ਇਹ ਗੱਲਾਂ ਜਿਹੜੀਆਂ ਚੁੱਭ ਵੀ ਸਕਦੀਆਂ ਨੇ ਤੇ ਬੁਰੀਆਂ ਵੀ ਲੱਗ ਸਕਦੀਆਂ, ਲੇਕਿਨ ਉਹਨਾਂ ਦਾ ਕਹਿਣਾ ਕਿ ਜਿਹੜਾ ਹੈ ਜੋ ਮਨ ਵਿੱਚ ਉਹਨਾਂ ਦੇ ਹੈਗਾ, ਉਹੀ ਗੱਲ ਕਹਿੰਦੇ ਨੇ। ਕਿੱਦਾਂ ਦੇਖਦੇ ਹੋ ਇਹਨਾਂ ਦੀ ਗੱਲਾਂ ਨੂੰ, ਇਹਨਾਂ ਦੀ ਸੇਵਾ ਨੂੰ? ਤੇ ਕਮੈਂਟ ਬਾਕਸ ਵਿੱਚ ਜ਼ਰੂਰ ਕਰਨਾ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਬੀਰ ਰਾਹੀ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।